DainikSavera ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਪਿਛਲੇ ਲੰਬੇ ਸਮੇਂ ਤੋਂ ਸੈਕਟਰ ਦੋ ਗੁਰਦੁਆਰਾ ਸਿੰਘ ਸਾਹਿਬ ਤੋਂ ਸਾਹਮਣੇ ਗੁਜਰਦੀ ਸੜਕ ਲਗਭਗ ਸੱਤ ਸੌ ਮੀਟਰ ਦਾ ਹਿੱਸਾ ਟੁੱਟਾ ਹੋਣ ਕਰਕੇ ਰਾਹਗੀਰਾਂ ਅਤੇ ਐਨਐਫਐਲ ਦੇ ਕਰਮਚਾਰੀਆਂ ਨੂੰ ਰੋਜ਼ਾਨਾ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਲਗਭਗ ਅਠਤਾਲੀ ਲੱਖ ਦੀ ਲਾਗਤ ਨਾਲ ਇਹ ਸੜਕ ਦਾ ਨਿਰਮਾਣ ਅੱਜ ਸ਼ੁਰੂ ਕਰ ਦਿੱਤਾ ਗਿਆ, ਜਿਸ ਨਾਲ ਸਥਾਨਕ ਲੋਕਾਂ ਦੇ ਵਿੱਚ ਖੁਸ਼ੀ ਪਾਈ ਜਾ ਰਹੀ ਹੈ, ਕਿਉਂਕਿ ਰੋਜ਼ਾਨਾ ਟੋਏ ਟਿੱਬਿਆਂ ਦੇ ਵਿੱਚੋਂ ਲੰਘਦੇ ਲੋਕਾਂ ਨੂੰ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਜਿਸ ਤੋਂ ਬਾਅਦ ਨਗਰ ਕੌਂਸਲ ਨੇ ਇਸ ਦਾ ਮਤਾ ਪਾਸ ਕਰਦਿਆਂ ਹੋਇਆਂ ਅਠਤਾਲੀ ਲੱਖ ਦੀ ਲਾਗਤ ਨਾਲ ਇਹ ਨਿਰਮਾਣ ਕਾਰਜ ਸ਼ੁਰੂ ਕੀਤੇ ਗਏ ਹਨ।
ਉਹ ਪਿਛਲੇ ਸਮੇਂ ਦੀਆਂ ਜਿਹੜੀਆਂ ਗੱਲਾਂ ਹੈ, ਇਹ ਜਿਹੜੀ ਸੜਕ ਹੈ ਇਹ ਨੈਸ਼ਨਲ ਹਾਈਵੇ ਵਾਲਿਆਂ ਨੇ ਬਣਾਉਣੀ ਸੀਗੀ, ਕਿਉਂਕਿ ਫਲਾਈਓਵਰ ਦੇ ਕਾਰਨ ਜਿਹੜਾ ਹੈਗਾ ਇਹ ਉਹਨਾਂ ਨੇ ਰੋਡ ਵਰਤਿਆ ਸੀਗਾ। ਉਹਨਾਂ ਨੇ ਐਨ ਐਫ ਐਲ ਨੂੰ ਲਿਖ ਕੇ ਦਿੱਤਾ ਸੀਗਾ ਵੀ ਜਿਹੜੀ ਹੈਗੀ ਜਦੋਂ ਸਾਡਾ ਇਹ ਪੁਲ ਦਾ ਕੰਮ ਖਤਮ ਹੋ ਗਿਆ, ਉਸ ਤੋਂ ਬਾਅਦ ਜਿਹੜਾ ਹੈਗਾ ਤੁਰੰਤ ਅਸੀਂ ਸੜਕ ਬਣਾ ਕੇ ਦਿਆਂਗੇ। ਚਲੋ ਉਹਨਾਂ ਨੇ ਬਣਾ ਕੇ ਨਹੀਂ ਦਿੱਤੀ। ਅਸੀਂ ਦੋ ਚਾਰ ਵਾਰੀ ਐਨ ਐਫ ਐਲ ਵਾਲਿਆਂ ਨੂੰ ਵੀ ਲੈਟਰ ਲਿਖੀ ਹੈ, ਆਪਾਂ ਨੈਸ਼ਨਲ ਹਾਈਵੇ ਵਾਲਿਆਂ ਨੂੰ ਵੀ, ਪੀ ਡਬਲਿਊ ਡੀ ਵਾਲਿਆਂ ਨੂੰ ਵੀ ਲੈਟਰ ਲਿਖੀ ਹੈ ਵੀ ਇਸ ਰੋਡ ਬਣਾਇਆ ਜਾਵੇ। ਉਹਨਾਂ ਨੇ ਨਹੀਂ ਬਣਾਈ, ਪਰ ਅਸੀਂ ਲੋਕਾਂ ਦੀਆਂ ਮੁਸ਼ਕਲਾਂ ਨੂੰ ਦੇਖਦੇ ਹੋਏ ਫਿਰ ਅਸੀਂ ਏਜੰਡੇ ਦੇ ਵਿੱਚ ਇਹਨੂੰ ਪਾਸ ਕੀਤਾ ਔਰ ਪਾਸ ਕਰਕੇ ਸਾਡਾ ਟੈਂਡਰ ਲੱਗ ਗਿਆ। ਟੈਂਡਰ ਤੋਂ ਬਾਅਦ ਅਸੀਂ ਅੱਜ ਜਿਹੜਾ ਹੈਗਾ ਸੜਕ ਦਾ ਕੰਮ ਸ਼ੁਰੂ ਕਰਤਾ। ਇਹ ਆਰ ਆਰ ਬਿਲਡਰ ਜਿਹੜੇ ਹੈਗੇ ਉਹਨਾਂ ਨੂੰ ਕੰਮ ਮਿਲਿਆ। ਤਕਰੀਬਨ ਅਠਤਾਲੀ ਲੱਖ ਦੀ ਜਿਹੜੀ ਹੈਗੀ ਲਾਗਤ ਨਾਲ ਆਪਾਂ ਇਹ ਨਿਆ ਨੰਗਲ ਦੋ ਸੈਕਟਰ ਦੀ ਜਿਹੜੀ ਸੜਕ ਹੈ, ਬਹੁਤ ਚਿਰ ਤੋਂ ਲੋਕਾਂ ਨੂੰ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਬਹੁਤ ਵੱਡੇ ਟੋਏ ਸੀਗੇ, ਅਸੀਂ ਟੋਏ ਵੀ ਕਈ ਵਾਰੀ ਭਰਾਏ, ਪਰ ਅਸੀਂ ਅੱਜ ਇਹਨਾਂ ਨੂੰ ਜਿਹੜਾ ਹੈਗਾ ਚਾਲੂ ਕਰਕੇ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਨਵੀਂ ਬਣਾ ਕੇ ਲੋਕਾਂ ਦੇ ਹਵਾਲੇ ਕਰ ਦੇਣੀ। ਤਕਰੀਬਨ ਜਿਹੜਾ ਹੈਗਾ ਸੱਤ ਸੌ ਫੁੱਟ ਦਾ ਏਰੀਆ ਹੈ ਜਿਹੜਾ ਰਹਿੰਦਾ ਸੀਗਾ, ਆਪਾਂ ਸੱਤ ਸੌ ਦਾ ਸੱਤ ਸੌ ਫੁੱਟ ਜਿਹੜਾ ਹੈਗਾ ਉਹ ਸੱਤ ਸੌ ਮੀਟਰ ਸੋਰੀ ਆਪਾਂ ਕਰਕੇ ਦੇ।
ਕੈਮਰਾਮੈਨ ਜਪ੍ਰੀਤ ਸਿੰਘ ਦੇ ਨਾਲ ਸੁਪਿੰਦਰ ਜੱਜੀ, DainikSavera ਟੀਵੀ, ਨੰਗਲ ਡੈਮ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।